ਮਨੋਕਾਮਨਾ ਬਸ ਇਹੀ, ਅਸੀਂ ਤਾਂ ਕਹਿੰਦੇ ਹਾਂ ਵਾਹਿਗੁਰੂ ਆਪਣੇ ਚਰਨਾਂ ਨਾਲ ਲਾ ਲੈਣ ਸਾਨੂੰ।
ਮੇਰਾ ਇੱਕੋ ਹੀ ਬੇਟਾ ਸੀ, ਉਹਦੀ ਡੈਥ ਹੋ ਗਈ, ਸਾਡਾ ਮਨ ਨਹੀਂ ਲੱਗਦਾ ਸੀ। ਅਸੀਂ ਇਹਦੇ ਆਸਰੇ ਜਿਉਂਦੇ ਆ, ਇਹ ਨਹੀਂ ਸਾਨੂੰ ਭਰੋਸਾ ਦਿਵਾਇਆ ਵਾਹਿਗੁਰੂ ਨੇ।
ਬਾਬਾ ਜੀ ਨੇ ਇੰਨੀ ਕੁ ਹਿੰਮਤ ਦਿੱਤੀ, ਹੁਣ ਮਹਾਰਾਜ ਪਤਾ ਹੀ ਨਹੀਂ ਸਾਤੋਂ ਕਿੰਨਾ ਕੁ ਲੰਗਰ ਅਸੀਂ ਤਿਆਰ ਕਰ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਅੱਜ ਇਹ ਬ੍ਰਹਮ ਗਿਆਨੀ ਜਿਨ੍ਹਾਂ ਨੇ ਬਹੁਤ ਹੀ ਤਪ ਕੀਤਾ ਹੈ ਤੇ ਜਿਨ੍ਹਾਂ ਨੇ ਭਗਤੀ ਤੇ ਸ਼ਕਤੀ ਦੀ ਤਾਕਤ ਦਾ ਲੋਹਾ ਮਨਵਾਇਆ ਹੈ, ਜਿਹੜੇ ਗੁਰੂ ਸਾਹਿਬ ਨੂੰ ਇੰਨੇ ਪਿਆਰੇ ਨੇ ਕਿ ਗੁਰੂ ਸਾਹਿਬ ਨੇ, ਗੁਰੂ ਰਾਮਦਾਸ ਜੀ ਨੇ ਬੋਲਿਆ ਹੋਇਆ ਹੈ ਕਿ ਬਾਬਾ ਦੀਪ ਸਿੰਘ ਜੀ ਨੂੰ ਇੰਨਾ ਵਧੀਆ ਵਰਦਾਨ ਦਿੱਤਾ ਹੋਇਆ ਹੈ ਕਿ ਬੋਝਾ ਮੇਰਾ ਤੇ ਖੀਸਾ ਤੇਰਾ, ਭਾਵ ਕਿ ਜੇਬ ਮੇਰੀ ਹੋਏਗੀ ਤੇ ਖੀਸਾ, ਹੱਥ ਤੇਰਾ ਹੋਏਗਾ, ਤੂੰ ਜੋ ਮਰਜ਼ੀ ਆਪਣੇ ਭਗਤਾਂ ਨੂੰ ਵਰਤਾ ਸਕਦਾ ਹੈ। ਸੋ ਇਸੇ ਕਰਕੇ ਦਰਬਾਰ ਸਾਹਿਬ ਦੇ ਵਿੱਚ ਵੀ ਜਦੋਂ ਅਸੀਂ ਐਂਟਰੀ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ ਪਹਿਲੇ ਬਾਬਾ ਦੀਪ ਸਿੰਘ ਜੀ ਦਾ ਸਥਾਨ ਆਉਂਦਾ ਹੈ, ਲੋਕ ਸਾਰੇ ਉੱਤੇ ਨਤਮਸਤਕ ਹੋ ਕੇ ਫਿਰ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਉੱਤੇ ਨਤਮਸਤਕ ਹੁੰਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਅਸੀਂ ਲੁਧਿਆਣਾ ਸ਼ਹਿਰ ਦੇ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਤੇ ਪਹੁੰਚੇ ਹਾਂ, ਜਿੱਥੇ ਕਿ ਲੋਕ, ਜਿਹੜੇ ਸੰਗਤਾਂ ਨੇ ਉਹ ਉਹਨਾਂ ਦੇ ਵਿੱਚ ਅਥਾਹ ਪ੍ਰੇਮ ਦੇਖਣ ਨੂੰ ਮਿਲ ਰਿਹਾ ਹੈ। ਔਰ ਸੰਗਤਾਂ ਦੇ ਵਿੱਚ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਤਰ੍ਹਾਂ ਤਰ੍ਹਾਂ ਦੇ ਜਿਹੜੇ ਸੇਵਾ ਭਾਵ ਦੇਖਣ ਨੂੰ ਮਿਲ ਰਿਹਾ ਹੈ। ਸੰਗਤਾਂ ਕਿਸ ਕਿਸ ਤਰ੍ਹਾਂ ਦੇ ਲੰਗਰ ਘਰੋਂ ਬਣਾ ਬਣਾ ਕੇ ਲਿਆਂਦੀਆਂ ਨੇ, ਹੋਰ ਰੈਡੀਮੇਡ ਲੰਗਰ ਵੀ ਇੱਥੇ ਹਰ ਤਰ੍ਹਾਂ ਦੇ ਵਰਤਾਏ ਜਾਂਦੇ। ਤੁਸੀਂ ਦੇਖ ਸਕਦੇ ਹੋ ਕਿ ਘਰੋਂ ਬਣਾ ਕੇ ਬੀਬੀਆਂ ਕੋਈ ਚਾਵਲ ਲਿਆਂਦੀਆਂ, ਕੋਈ ਮਿੱਸੇ ਪ੍ਰਸ਼ਾਦੇ ਲਿਆਂਦੀਆਂ, ਕੋਈ ਬੱਚੇ ਪਾਣੀ ਵਰਤਾ ਰਹੇ ਨੇ, ਮਤਲਬ ਕੋਈ ਕੂੜਾ ਚੱਕਣ ਦੀ ਸੇਵਾ ਕਰ ਰਿਹਾ, ਮਤਲਬ ਹਰ ਇਨਸਾਨ ਇੱਥੇ ਆ ਕੇ ਕਿਸੇ ਨਾ ਕਿਸੇ ਤਰ੍ਹਾਂ ਦੀ ਸੇਵਾ ਨਿਭਾ ਰਿਹਾ ਹੈ। ਸਤਿ ਸ਼੍ਰੀ ਅਕਾਲ ਮਾਤਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਅਮਰਜੀਤ ਕੌਰ।
ਕਿੱਥੋਂ ਆਏ ਹੋ?
ਕਾਲਖੁੰਡ ਤੋਂ ਆਏ ਹਾਂ।
ਇਹ ਕਿੱਥੇ ਪੈਂਦਾ ਹੈ?
ਅਹਿਮਦਗੜ੍ਹ ਮੰਡੀ ਦੇ ਨੇੜੇ ਹੁੰਦਾ।
ਅੱਛਾ, ਤੇ ਉੱਥੋਂ ਦੀ ਤੁਸੀਂ ਘਰੋਂ ਬਣਵਾ ਕੇ ਲਿਆਉਂਦੇ ਹੋ?
ਹਾਂਜੀ, ਹਾਂਜੀ।
ਮਿੱਠੇ ਚੌਲ ਬਣਾ ਕੇ ਲਿਆਏ ਹੋ?
ਹਾਂਜੀ, ਹਾਂਜੀ।
ਹਰ ਵਾਰੀ ਲੈ ਕੇ ਆਉਂਦੇ ਹੋ?
ਨਹੀਂ ਜੀ, ਇਸ ਵਾਰ ਲੈ ਕੇ ਆਈ ਹਾਂ, ਪੰਜਵੀਂ ਵਾਰ ਆਈ ਹਾਂ।
ਅੱਛਾ, ਮਤਲਬ ਪੰਜ ਚੁਪਹਿਰੇ ਪੂਰੇ ਹੋਏ ਤੁਹਾਡੇ?
ਹਾਂਜੀ।
ਅੱਛਾ, ਇਹ ਸ਼ੁਕਰਾਨੇ ਵਜੋਂ ਤੁਸੀਂ ਲੈ ਕੇ ਆਏ ਹੋ?
ਹਾਂਜੀ, ਹਾਂਜੀ।
ਕਿਹੜੀ ਤੁਹਾਡੀ ਮਨੋਕਾਮਨਾ ਪੂਰੀ ਹੋਈ ਪੰਜ ਚੁਪਹਿਰੇ?
ਮਨੋਕਾਮਨਾ ਬਸ ਇਹੀ, ਅਸੀਂ ਤਾਂ ਕਹਿੰਦੇ ਹਾਂ ਵਾਹਿਗੁਰੂ ਆਪਣੇ ਚਰਨਾਂ ਨਾਲ ਲਾ ਲੈਣ ਸਾਨੂੰ, ਇਹੀ ਆ।
ਤੁਹਾਨੂੰ ਲੱਗਦਾ ਬਾਬਾ ਜੀ ਨੇ ਆਪਣੇ ਚਰਨਾਂ ਨਾਲ ਜੋੜ ਲਿਆ?
ਜਨਮ ਤੋਂ ਹੀ ਲੱਗੇ ਹੋਏ ਅਸੀਂ ਜੀ।
ਅੱਛਾ।
ਹਾਂਜੀ, ਅਸੀਂ ਫਿਰ ਇੱਥੇ ਐਂ ਹੁੰਦਾ ਵੀ ਅਸੀਂ ਹਾਜ਼ਰੀ ਲਾਈਏ ਇਹਨਾਂ ਦੇ ਨਾਲ, ਅਸੀਂ ਵੀ ਜਾਈਏ, ਸਾਰੀ ਸੰਗਤ ਜਾਂਦੀ, ਸੰਗਤ ਵਿੱਚੋਂ ਕੁਛ ਨਾ ਕੁਛ ਕਣਕਾ ਕੋਈ ਮਿਲੂਗਾ ਹੀ।
ਅੱਛਾ, ਤੁਸੀਂ ਇੰਨੀ ਦੂਰੋਂ ਆਉਂਦੇ ਹੋ, ਆਉਣ ਜਾਣ 'ਚ ਕੋਈ ਔਖ ਤਾਂ ਨਹੀਂ ਆਉਂਦੀ?
ਪਹਿਲਾਂ ਅਸੀਂ ਬੱਸ ਵਿੱਚ ਵੀ ਆ ਜਾਂਦੇ, ਆਪਣੀ ਗੱਡੀ ਵਿੱਚ ਵੀ ਆ ਜਾਂਦੇ, ਹੁਣ ਅਸੀਂ ਇੱਕ ਟੈਂਪੂ ਕਰ ਲਿਆ, ਆਟੋ।
ਅੱਛਾ। ਹਾਂਜੀ। ਮਤਲਬ ਪੂਰੀ ਸੰਗਤ ਭਰ ਕੇ ਆਉਂਦੀ ਟੈਂਪੂ ਦੀ?
ਹਾਂਜੀ, ਹਾਂਜੀ।
ਅਰੇ ਵਾਹ ਜੀ ਵਾਹ, ਤੁਸੀਂ ਤਾਂ ਸੰਗਤ ਹੋਰ ਵੀ ਨਾਲ ਜੋੜਤੀ।
ਹਾਂਜੀ, ਜੁੜੀ ਜਾਂਦੇ, ਮਹਾਰਾਜ ਆਪ ਹੀ ਜੋੜੀ ਜਾਂਦੇ ਬਾਬਾ ਦੀਪ ਸਿੰਘ ਜੀ।
ਜੀ। ਹਾਂਜੀ। ਕਹਿੰਦੇ ਕਿਸੇ ਇੱਕ ਜਾਣੇ ਨੂੰ ਵੀ ਅਗਰ ਅਸੀਂ ਆਪਣੀ ਜ਼ਿੰਦਗੀ 'ਚ ਗੁਰੂ ਦੇ ਨਾਲ ਲੜ ਲਾ ਦਈਏ ਨਾ, ਤੇ ਬਹੁਤ ਵੱਡਾ ਪੁੰਨ ਹੁੰਦਾ ਹੈ।
ਹਾਂਜੀ, ਹਾਂਜੀ।
ਤੇ ਇਹ ਤੁਸੀਂ ਘਰੋਂ ਬਣਾ ਕੇ ਲਿਆਉਂਦੇ ਹੋ, ਔਖਾ ਨਹੀਂ ਹੁੰਦਾ? ਮਤਲਬ ਜਿਵੇਂ ਤੁਸੀਂ ਕਹਿੰਦੇ ਹੋ ਆਟੋ ਤੇ ਆਉਂਦੇ ਹੋ ਤੇ ਉਦਾਂ ਠੰਡਾ ਹੋ ਜਾਵੇ ਜਾਂ ਕੁਛ ਏਦਾਂ?
ਕੋਈ ਔਖ ਨਹੀਂ ਹੁੰਦੀ, ਕੋਈ ਵੀ ਔਖ ਨਹੀਂ ਹੁੰਦੀ। ਜਦੋਂ ਸੇਵਾ ਕਰਨੀ ਹੈ, ਫਿਰ ਕੋਈ ਔਖ ਨਹੀਂ ਹੁੰਦੀ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਜਸਵੀਰ ਕੌਰ।
ਕਿੱਥੋਂ ਆਏ ਹੋ?
ਧਾਂਦਰੇ ਤੋਂ ਜੀ।
ਅੱਛਾ, ਇੱਥੋਂ ਸਪੈਸ਼ਲ ਚੁਪਹਿਰਾ ਸਾਹਿਬ ਅਟੈਂਡ ਕਰਨਾ ਹੈ?
ਹਾਂਜੀ, ਹਾਂਜੀ, ਸਪੈਸ਼ਲ।
ਕਿੰਨੀ ਕੁ ਵਾਰੀ ਆ ਚੁੱਕੇ ਹੋ ਤੁਸੀਂ ਚੁਪਹਿਰਾ ਸਾਹਿਬ ਅਟੈਂਡ ਕਰਨ?
ਅਸੀਂ ਦੀਵਾਲੀ ਤੋਂ ਹੀ ਆਉਂਦੇ ਆ ਜੀ ਅਸੀਂ।
ਅੱਛਾ।
ਹਾਂਜੀ।
ਸਾਲ ਹੋਣ ਵਾਲਾ?
ਹਾਂਜੀ, ਸਾਲ ਹੋਣਾ, ਮੂਹਰੇ ਦੀਵਾਲੀ ਸਾਲ ਹੋ ਜਾਣਾ। ਹਾਂਜੀ, ਹਾਂ, ਬਹੁਤ ਵਧੀਆ।
ਕਿੰਨਾ ਕੁ ਆਨੰਦ ਆਉਂਦਾ ਤੁਹਾਨੂੰ ਇੱਥੇ ਆ ਕੇ?
ਬਹੁਤ ਜ਼ਿਆਦਾ ਆਨੰਦ ਆਉਂਦਾ। ਮੇਰਾ ਇੱਕੋ ਹੀ ਬੇਟਾ ਸੀ, ਉਹਦੀ ਡੈਥ ਹੋ ਗਈ, ਸਾਡਾ ਮਨ ਨਹੀਂ ਲੱਗਦਾ ਸੀ। ਅੱਛਾ। ਅਸੀਂ ਇਹਦੇ ਆਸਰੇ ਜਿਉਂਦੇ ਆ, ਇਹ ਨਹੀਂ ਸਾਨੂੰ ਭਰੋਸਾ ਦਵਾਇਆ ਵਾਹਿਗੁਰੂ ਨੇ। ਸਾਡੇ ਨਾਲ ਸਿੱਧੂ ਮੂਸੇ ਵਾਲੀ ਹੋ ਗਈ ਆ।
ਉਹ ਕਿਵੇਂ?
ਬਸ ਉਦੋਂ ਗੋਲੀਆਂ ਨਾਲ ਮਾਰਤਾ ਮੇਰੇ ਪੁੱਤ, ਉਦਾਂ ਕਿਸੇ ਨੇ। ਅੱਛਾ। ਪਾਰਟੀ ਤੇ ਗਿਆ ਸੀ, ਕੁਛ ਲਾ ਲਾ, ਉਦਾਂ ਮਾਰਤਾ ਜਾਣੀ।
ਅੱਛਾ, ਯਾਰਾਂ ਦੋਸਤਾਂ ਵੱਲੋਂ ਹੀ ਹੋਇਆ?
ਯਾਰਾਂ ਦੋਸਤਾਂ ਨੇ ਕੁਛ ਦੇਤਾ ਲਾਤਾ, ਕੁਛ ਵੀ ਲਾ ਲਾ, ਜਾਣੀ ਇੱਥੇ ਹੀ ਮਨ ਟਿਕਿਆ ਵਾ ਸਾਨੂੰ, ਇਹ ਤੇ ਹੀ ਭਰੋਸਾ ਵਾਹਿਗੁਰੂ, ਤਾਂ ਹੀ ਸਾਨੂੰ ਸਿੱਧੇ ਰਾਹ ਪਾਉਣਾ, ਤਾਂ ਹੀ ਇਹ ਤੇ ਬਹੁਤ ਭਰੋਸਾ ਸਾਨੂੰ।
ਕਹਿੰਦੇ ਭਾਣਾ ਮੰਨਣਾ ਸਭ ਤੋਂ ਔਖਾ ਹੈ ਤੇ ਭਾਣਾ ਸਿਰਫ ਗੁਰੂ ਸਾਹਿਬ ਦੇ ਦਰ ਤੇ ਆ ਕੇ ਹੀ ਮੰਨਿਆ ਜਾ ਸਕਦਾ।
ਆਸਰਾ, ਇਹਦੀ ਓਟ ਆਸਰੇ ਨਾਲ ਜਿਉਂਦੇ ਅਸੀਂ ਵਾਹਿਗੁਰੂ। ਹਾਂਜੀ।
ਬਹੁਤ ਮਾੜੀ ਮਾੜੀ ਗੱਲ ਹੈ ਵੀ ਚਲੋ ਤੁਹਾਡਾ ਜਵਾਨ ਪੁੱਤਰ ਗਿਆ, ਸਾਨੂੰ ਅਫਸੋਸ ਹੈ, ਪਰ ਗੁਰੂ ਸਾਹਿਬ ਕਹਿੰਦੇ ਆ, ਭੱਬਾ ਭਾਣਾ ਮੰਨਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹਾਂਜੀ, ਬਹੁਤ ਜ਼ਿਆਦਾ, ਬਹੁਤ ਵਧੀਆ, ਬਹੁਤ।
ਹੁਣ ਤਾਂ ਮਤਲਬ ਤੁਸੀਂ ਭਾਣਾ ਮੰਨ ਲਿਆ ਔਰ ਗੁਰੂ ਸਾਹਿਬ ਦੇ
ਮੰਨ ਲਿਆ, ਅਸੀਂ ਇਹਦੇ ਬਸ ਜਿਉਂਦੇ ਹਾਂ ਵੀ ਜੋ ਲੇਖੇ ਲੱਗਦੀ ਇਹਦੀ ਜ਼ਿੰਦਗੀ ਗੁਰੂ ਲੇਖੇ ਲਾ ਦਈਏ। ਜੋ ਪਰਮਾਤਮਾ ਨੇ ਸਾਨੂੰ ਸੇਧ ਦਿੱਤੀ ਹੈ ਵਾਹਿਗੁਰੂ ਨੇ ਜੀ, ਬਸ ਇਹਦੀ ਸੇਧ ਨਾਲ ਜਿਉਂਦੇ ਆ ਵੀ ਸਾਨੂੰ ਆਹ ਜਿਹੜੀ ਜ਼ਿੰਦਗੀ ਆ ਹੁਣ ਇਹਦੇ ਲੇਖੇ ਲਾ ਦਈਏ। ਜਿਹੜੇ ਪਾਲ ਪਲੋਸਣ ਸੇ ਕਰਕੇ ਰੱਖ ਲਈ, ਦੇਖ ਲਈ, ਕੋਈ ਬੇਟਾ ਸੀ ਸਾਡਾ। ਹਾਂਜੀ, ਬਸ ਇੰਨਾ ਹੀ ਆ ਮੈਂ ਕਹਿ ਸਕਦੀ ਬਸ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਤੇ ਸਾਰੇ ਰਲ ਕੇ ਸੇਵਾ ਕਰਦੇ ਹੋ?
ਹਾਂਜੀ, ਬਾਬਾ ਜੀ ਕਰਾ ਰਹੇ ਆ ਜੀ, ਕਰ ਰਹੇ ਆ।
ਤੇ ਕਿੰਨੇ ਸਮੇਂ ਤੋਂ ਇੱਥੇ ਆ ਕੇ ਸੇਵਾ ਕਰ ਰਹੇ ਹੋ?
ਅਸੀਂ ਤਾਂ ਜੀ ਅਜੇ 5-6।
ਮਹੀਨੇ ਹੋ ਗਏ ਜੀ। 5 ਮਹੀਨੇ ਹੋ ਗਏ ਸਾਨੂੰ।
ਅੱਛਾ, ਤੁਸੀਂ ਇਕੱਠੇ ਆਉਂਦੇ ਹੋ?
ਹਾਂਜੀ, ਇਕੱਠੇ ਆ।
ਕਿੱਥੋਂ ਆਉਂਦੇ ਹੋ?
ਇੱਥੋਂ ਹੀ ਆ, ਲੋਕਲ ਹੀ ਆ।
ਲੁਧਿਆਣੇ ਤੋਂ ਹੀ। ਹਾਂਜੀ।
ਤਾਂ ਕਿੰਨਾ ਸਮਾਂ ਹੋ ਗਿਆ, ਜਿਵੇਂ ਤੁਸੀਂ ਕਿਹਾ 5-6 ਮਹੀਨੇ ਹੋ ਗਏ ਸੇਵਾ ਕਰਦੇ ਨੂੰ, ਚੁਪਹਿਰਾ ਸਾਹਿਬ ਅਟੈਂਡ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ?
ਚੁਪਹਿਰਾ ਸਾਹਿਬ ਤੇ ਜੀ ਪਹਿਲਾਂ ਜਦ ਪਹਿਲੀ ਵਾਰੀ ਆਏ, ਜਦੋਂ ਅਸੀਂ ਲੰਗਰ ਦੇ ਵਿੱਚ ਬਾਹਰ ਗਏ, ਸਾਡਾ ਸਮਾਂ ਬਰਬਾਦ ਹੋ ਗਿਆ, 1 ਘੰਟਾ ਸਾਡਾ ਬਰਬਾਦ ਹੋ ਗਿਆ। ਅਸੀਂ ਇਹ ਸੋਚਿਆ ਵੀ ਅਸੀਂ ਆਉਨੇ ਮਹਾਰਾਜ ਦੇ ਘਰੇ ਆ, ਸਾਡਾ ਤਾਂ 1 ਘੰਟਾ ਗਿਆ, ਵੀ ਸਾਡਾ ਸਮਾਂ ਬਰਬਾਦ ਹੋ ਚੁੱਕਾ। ਉਸ ਤੋਂ ਅਗਲੇ ਗੇੜੇ ਅਸੀਂ ਛੇ ਪ੍ਰਸ਼ਾਦੇ ਲਿਆਈਆਂ ਸੀ, ਤਿੰਨ ਬੀਬੀਆਂ ਸੀਗੀਆਂ ਆਪਣੇ ਜੋਗੇ। ਆਲੇ ਦੁਆਲੇ ਦੀ ਜਦੋਂ ਸੰਗਤ ਦੇਖਣ ਲੱਗੀ, ਸਾਡੇ ਮਨ ਨੂੰ ਬਹੁਤ ਫੀਲ ਹੋਇਆ ਵੀ ਅਸੀਂ ਆਪਣੇ ਵਾਸਤੇ ਲਿਆਏ, ਸਾਡੇ ਆਲੇ ਦੁਆਲੇ ਦੀ ਸੰਗਤ। ਉਦੋਂ ਗੇੜੇ ਬਾਬਾ ਜੀ ਨੇ ਇੰਨੀ ਕੁ ਹਿੰਮਤ ਦਿੱਤੀ, ਹੁਣ ਮਹਾਰਾਜ ਪਤਾ ਹੀ ਨਹੀਂ ਸਾਤੋਂ ਕਿੰਨਾ ਕੁ ਲੰਗਰ ਅਸੀਂ ਤਿਆਰ ਕਰਕੇ ਹਾਂਜੀ, ਘਰੋਂ ਬਣਾ ਕੇ।
ਘਰੋਂ ਬਣਾ ਕੇ ਲਿਆਂਦੇ? ਇੰਨਾ ਉਦਮ ਬਖਸ਼ਤਾ ਬਾਬਾ ਜੀ।
4 ਵਜੇ ਉੱਠੀਦਾ, ਬਣਾ ਕੇ ਲੰਗਰ ਲਿਆਈਦਾ ਜੀ।
ਕੀ ਕੀ ਬਣਾ ਕੇ ਲਿਆਂਦੇ ਹੋ?
ਬਸ ਜੋ ਬਾਬਾ ਜੀ ਦਾ ਹੁਕਮ ਹੁੰਦਾ, ਅਸੀਂ ਕੁਛ ਨਹੀਂ ਬਣਾਉਣ ਵਾਲੇ, ਉਹਦਾ ਲੰਗਰ ਸਭ ਕੁਛ ਉਹਦਾ, ਉਹਦਾ ਦਿੱਤਾ, ਤਨ ਵੀ ਉਹਦਾ, ਮਨ ਵੀ ਉਹਦਾ, ਧਨ ਵੀ ਉਹਦਾ।
ਮਤਲਬ ਭਾਵ ਪਾਤਾ ਬਾਬਾ ਜੀ ਨੇ ਕਿ ਆਪ ਖਾ ਰਹੇ ਹੋ ਤੇ ਸੰਗਤ ਵੀ ਖਾਣੀ ਚਾਹੀਦੀ।
ਦੁਨੀਆ ਤੇ ਸਾਡਾ ਸਰੀਰ ਵੀ ਨਹੀਂ, ਕੁਛ ਨਹੀਂ ਸਾਡਾ ਇੱਥੇ, ਸਾਡਾ ਕੱਖ ਨਹੀਂ। ਬਾਬਾ ਜੀ ਦਾ ਜੋ ਹੈਗਾ ਬਾਬਾ ਜੀ ਦਾ, ਉਹਦਾ ਦਿੱਤਾ, ਉਹਦੇ ਦਿੱਤੇ ਚੋਂ ਅਸੀਂ ਕੁਛ ਵੀ ਨਹੀਂ ਦੇ ਸਕਦੇ।
ਤੁਸੀਂ ਇਮੋਸ਼ਨਲ ਹੁੰਦੇ ਪਏ ਹੋ।
ਹਾਂਜੀ।
ਇੰਨਾ ਸਮਾਂ ਹੋ ਗਿਆ, ਕੋਈ ਇੱਕ ਵੀ ਇਦਾਂ ਦੀ ਆਸ ਮੁਰਾਦ ਪੂਰੀ ਹੋਈ ਤੁਹਾਡੀ?
ਹਾਂਜੀ, ਹਾਂਜੀ। ਬਾਬਾ ਜੀ ਦੇ ਉਹ ਕਿਉਂ ਨਹੀਂ ਕਰੂਗਾ? ਸਭ ਕੁਝ ਕਰਦਾ, ਕਰੂਗਾ ਵੀ, ਕਰਦਾ ਵੀ ਆ। ਜਿਹੜੀ ਸਾਨੂੰ ਦੋ ਵਕਤ ਦੀ ਰੋਟੀ ਦਿੰਦਾ, ਸਾਨੂੰ ਉਹ ਬਹੁਤ ਆ। ਮਹਾਰਾਜ ਸਾਨੂੰ ਦੋ ਵਕਤ ਦੀ ਰੋਟੀ ਦੇ ਦੇ, ਸਾਨੂੰ ਕੁਛ ਨਹੀਂ ਚਾਹੀਦਾ। ਆਪਣਾ ਨਾਮ ਦੇਵੇ, ਭਜਨ ਦੇਵੇ, ਸਿਮਰਨ ਦੇਵੇ, ਜ਼ਿੰਦਗੀ ਸਾਡੀ ਲੇਖੇ ਲਾਵੇ, ਪਾਰ ਲਾਵੇ, ਬਸ।
ਮਾਤਾ ਜੀ, ਤੁਸੀਂ ਦੱਸੋ।
ਸਾਡੇ ਬਹੁਤ ਮੁਰਾਦ ਪੂਰੀ ਹੋਈ ਹੈ ਜੀ, ਬਹੁਤ।
ਆਨੰਦ ਆਉਂਦਾ ਇੱਥੇ?
ਹਾਂਜੀ, ਬਹੁਤ ਜ਼ਿਆਦਾ।
ਸੇਵਾ ਕਰਕੇ ਆਨੰਦ ਆਉਂਦਾ?
ਹਾਂਜੀ, ਹਾਂਜੀ। ਅਸੀਂ ਸਾਰੇ ਜਾਣੇ 4 ਵਜੇ ਉੱਠਦੇ ਆ, ਲੰਗਰ ਬਣਾਉਂਦੇ ਆ, ਬੱਚੇ ਪਰਿਵਾਰ ਗੁਰਸਿੱਖ ਆ, ਸਾਰੇ ਇਸ ਲਗਨ ਚ ਹੀ ਆ। ਬਾਬਾ ਜੀ ਨੇ ਬਹੁਤ ਕੁਝ ਦਿੱਤਾ ਹੋਇਆ ਜੀ। ਬੱਚੇ ਗੁਰਸਿੱਖ ਨੇ, ਉਦੋਂ ਵੱਧ ਕੇ ਕੀ ਹੋ ਸਕਦਾ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਵਿਲੱਖਣ ਸੇਵਾ ਹੈ। ਕਹਿੰਦੇ ਨਾ ਸੰਗਤਾਂ ਅਕਸਰ ਜਲਦੀ ਜਲਦੀ ਦੇ ਵਿੱਚ ਖਾ ਕੇ, ਜੀ, ਜੀ, ਨਹੀਂ, ਨਹੀਂ, ਅਕਸਰ ਖਾ ਕੇ ਨਾ ਡਸਟਬਿਨ 'ਚ ਨਹੀਂ ਪਾਉਂਦੀਆਂ ਸੰਗਤਾਂ, ਇੱਦਾਂ ਹੀ ਸੁੱਟ ਦਿੰਦੀਆਂ।
ਹੁਣੇ ਕਰਨ ਲੱਗੇ।
ਤੇ ਉਹ ਸੇਵਾ ਜਿਹੜੀਆਂ ਕੂੜਾ ਚੱਕਣ ਦੀਆਂ ਸੇਵਾ ਵੀ ਇੱਥੇ ਨੌਜਵਾਨ ਵੀਰ ਵੀ ਕਰਦੇ ਤੇ ਤੁਸੀਂ ਵੀ ਕਰ ਰਹੇ ਹੋ।
ਸਾਰੇ ਕਰਦੇ ਆ, ਕਿਵੇਂ ਕਰਦੇ ਆ, ਉਹ ਦੇਖੋ।
ਕਿਵੇਂ ਬਾਬਾ ਜੀ ਨੇ ਬਖਸ਼ੀ?
ਬਸ ਬਾਬਾ ਜੀ ਦੀ ਡਿਊਟੀ ਲਾਈ ਹੈ ਜੀ, ਕਰ ਰਹੇ ਹਾਂ। ਹਾਂ, ਬਾਕੀ ਉਹ ਭਾਜੀ ਕਰਦੇ ਆ, ਉਹ ਜਗ੍ਹਾ ਹੈ ਨਹੀਂ ਸੀ।
ਕਿੰਨਾ ਕੁ ਆਨੰਦ ਆਉਂਦਾ ਹੈ?
ਬਸ ਆ ਹੀ ਜਾਂਦਾ ਜੀ ਆਨੰਦ ਨਾਲ।
ਕਿੱਥੋਂ ਆਏ, ਕਿੱਥੋਂ ਤੁਸੀਂ?
ਅਸੀਂ ਮੁੱਲਾਂਪੁਰ ਤੋਂ ਆ ਜੀ।
ਅੱਛਾ।
ਹਾਂਜੀ।
ਚੁਪਹਿਰਾ ਸਾਹਿਬ ਅਟੈਂਡ ਕਰਨ?
ਹਾਂਜੀ, ਹਾਂਜੀ, ਤਕਰੀਬਨ ਹਰ ਬੁੱਧਵਾਰ ਆਈਦਾ ਹੀ ਆਈਦਾ।
ਅੱਛਾ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਂਦੇ?
ਹੋ ਗਏ ਜੀ ਤਕਰੀਬਨ 5-6 ਮਹੀਨੇ ਹੋ ਗਏ।
ਅੱਛਾ, ਕੋਈ ਇਹੋ ਜਿਹੀ ਆਸ ਮੁਰਾਦ ਜਿਹੜੀ ਗੁਰੂ ਸਾਹਿਬ ਦੇ ਦਰ ਤੇ ਆਉਣ ਨਾਲ ਪੂਰੀ ਹੋਈ ਹੋਵੇ?
ਆਸ ਮੁਰਾਦ ਪੂਰੀ ਹੋ ਹੀ ਜਾਂਦੀ ਹੈ ਜੀ ਆਉਂਦੇ ਆ ਤਾਂ।
ਜੀ, ਮਤਲਬ ਇੰਨਾ ਪਿਆਰ ਹੈ ਬਾਬਾ ਜੀ ਨਾਲ?
ਹਾਂਜੀ, ਹੈਗਾ, ਬਿਲਕੁਲ ਹੈਗਾ।
ਵਿਸ਼ਵਾਸ ਪੂਰਾ ਬੱਝਿਆ ਹੋਇਆ?
ਪੂਰਾ, ਪੂਰਾ ਜੀ, ਪੂਰਾ, ਪੂਰਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਬਸ ਸ਼ੁਕਰ, ਸ਼ੁਕਰ, ਸ਼ੁਕਰਾਨਾ, ਜਿੰਨਾ ਕੁ ਓਨਾ ਥੋੜ੍ਹਾ।
ਤੁਸੀਂ ਇੱਥੇ ਹਰ ਵਾਰੀ ਆ ਕੇ ਸੇਵਾ ਕਰਦੇ ਹੋ। ਗੁਰੂ ਸਾਹਿਬ ਦੀ ਕਿੰਨੀਆਂ ਬਖਸ਼ਿਸ਼ਾਂ ਤੁਹਾਨੂੰ ਮਿਲ ਚੁੱਕੀਆਂ ਹੋਣ?
ਬੜੀਆਂ ਬਖਸ਼ਿਸ਼ਾਂ, ਅੰਤ ਹੀ ਨਹੀਂ ਕੋਈ, ਹਨਾ, ਅੰਤ ਹੀ ਨਹੀਂ, ਕਿਹੜੀਆਂ ਕਿਹੜੀਆਂ ਗਿਣੀਏ। ਕਈ ਜਨਮ ਲੈ ਲਾਂਗੇ ਤੇ ਅਸੀਂ ਉਹਨਾਂ ਦੀ ਬਖਸ਼ਿਸ਼ਾਂ ਦੇ ਵੀ ਨਹੀਂ ਸਕਣੇ ਆਂ। ਹਨਾ, ਬਾਬਾ ਜੀ ਦੀ ਕਿਰਪਾ ਹੈ ਪੂਰੀ। ਦੇਖੋ ਸੰਗਤ ਦੇਖੋ, ਕਿੰਨੀ ਗਰਮੀ ਹੈ ਤੇ ਹੜ੍ਹ ਆਇਆ ਪਿਆ ਸੰਗਤ ਦਾ, ਕਿਸੇ ਨੂੰ ਕੋਈ ਗਰਮੀ ਨਹੀਂ ਲੱਗ ਰਹੀ। ਕਿੰਨੇ ਬਜ਼ੁਰਗ ਦੇਖਦੇ ਪਏ ਆ ਤੇ ਪਰ ਕਿਸੇ ਨੂੰ ਕੋਈ ਮਤਲਬ ਕਿ ਇੱਥੇ ਸਮ ਹੋਏ ਪਏ ਨੇ ਸਾਰੇ, ਨਾ ਗਰਮੀ ਲੱਗਦੀ ਪਈ ਹੈ ਤੇ ਨਾ ਇਹਨਾਂ ਨੂੰ ਠੰਡ ਲੱਗਦੀ ਪਈ ਹੈ। ਇੰਨੀ ਧੁੱਪ ਦੇ ਵਿੱਚ ਵੀ ਸੰਗਤਾਂ ਹੁੰਮ ਹੁਮਾ ਕੇ ਆਈਆਂ ਹੋਈਆਂ ਨੇ।
ਤੇ ਜਿਵੇਂ ਤੁਸੀਂ ਦੇਖਦੇ ਹੋ ਕਿ ਇੱਥੇ ਸੰਗਤਾਂ ਇੰਨੀ ਗਰਮੀ ਹੋਣ ਦੇ ਬਾਅਦ ਵੀ ਆਈਆਂ ਹੋਈਆਂ ਨੇ, ਨਾ ਉਹਨਾਂ ਨੂੰ ਗਰਮੀ ਲੱਗਦੀ, ਨਾ ਮੀਂਹ ਹਨੇਰੀ ਉਹਨਾਂ ਨੂੰ ਤੰਗ ਕਰ ਸਕਦਾ ਬਿਲਕੁਲ ਹੀ। ਤੇ ਇੰਨੀ ਸ਼ਰਧਾ ਭਾਵਨਾ ਕਿਵੇਂ ਦੇਖਦੇ ਹੋ ਵੀ ਇਹ ਸਿਰਫ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਸੇਵਾ ਕੀਤੀ ਜਾ ਸਕਦੀ ਹੈ?
ਹਾਂ, ਗੁਰੂ ਦੀ ਕਿਰਪਾ ਨਾਲ, ਬਖਸ਼ਿਸ਼ ਨਾਲ, ਨਜ਼ਰ ਨਾਲ, ਹਨਾ। ਉਹਦੀ ਕਿਰਪਾ ਤੋਂ ਬਿਨਾਂ ਅਸੀਂ ਆ ਵੀ ਨਹੀਂ ਸਕਦੇ, ਹਨਾ। ਉਹਦੀ ਕਿਰਪਾ ਹੋਈ ਹੈ ਤੇ ਤਾਂ ਅਸੀਂ ਇੱਥੇ ਆਨੇ ਆਂ, ਨਹੀਂ ਤਾਂ ਪੂਰਾ ਹਫਤਾ ਉਡੀਕਦੇ ਰਹੀਦਾ ਕਿ ਕਦੋਂ ਬੁੱਧਵਾਰ ਆਏਗਾ। ਤੇ ਹਾਂ, ਸਵੇਰੇ ਹੀ ਸੰਗਤ ਸ਼ੁਰੂ, ਹਾਂ, ਸਵੇਰੇ ਜਦੋਂ ਉੱਠੀਦਾ ਵੀ ਲੱਗਦਾ ਵੀ ਅੱਜ ਅਸੀਂ ਜਾਣਾ ਵੈ ਤੇ ਹਾਂ, ਵੀ ਇੰਨਾ ਚਾਅ ਹੁੰਦਾ ਵੈ, ਮਤਲਬ ਕਿ ਦਿਲ ਪਿਆਰ ਹੈ, ਸਿਰਫ ਉਹਦੇ ਨਾਲ ਪਿਆਰ ਬਸ।
ਪਿਆਰ ਮਿਲਦਾ
ਇਹ ਸਾਡੀ ਬਸ ਅਖੀਰਲੇ ਸਾਹ ਤੱਕ ਨਿਭਾ ਲਵੇ ਆਪਣੇ ਨਾਲ, ਸਾਨੂੰ ਕੁਛ ਨਹੀਂ ਚਾਹੀਦਾ। ਮੋਹਿ ਮਰਨੇ ਕਾ ਚਾਉ ਹੈ, ਮਰੂ ਤੋ ਹਰ ਕੇ ਦੁਆਰ। ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਤੇ ਹੀ ਪਾਈਏ ਪੂਰਨ ਪਰਮਾਨੰਦ। ਬਾਬਾ ਦੀਪ ਸਿੰਘ ਦੀਆਂ ਵਡਿਆਈਆਂ ਨੇ, ਕਿਹੜੀਆਂ ਕਿਹੜੀਆਂ ਦੱਸੀਏ। ਕੋਈ ਪਤਾਸੇ ਚੜਾਉਂਦਾ ਵੈ, ਕੋਈ ਦੇਗ ਚੜਾਉਂਦਾ ਵੈ, ਕੋਈ ਰੁਮਾਲੇ ਚੜਾਉਂਦਾ ਹੈ। ਉਹਨਾਂ ਨੇ ਆਪਣਾ ਸਿਰ ਹੀ ਦੇ ਦਿੱਤਾ। ਹਨਾ, ਉਹਨਾਂ ਨੇ ਸਿਰ ਦੇਖੋ ਲੜਦੇ ਲੜਦੇ ਗੁਰੂ ਰਾਮਦਾਸ ਦੀ ਨਗਰੀ ਵਿੱਚ ਉਹਨਾਂ ਨੇ ਆਪਣਾ ਅਸੀਸ ਦਿੱਤਾ, ਹਨਾ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ।
ਇੱਕ ਸੰਗਤਾਂ ਵਿੱਚ ਤਾਂ ਬਹੁਤ ਰੁਝਾਨ ਹੈ ਕਿ ਤੁਹਾਨੂੰ ਭੂਆ ਜੀ ਕਹਿ ਕੇ ਬੁਲਾਇਆ ਜਾਂਦਾ ਹੈ।
ਇਹ ਮੇਰੇ ਪੇਕੇ ਹੈ ਨਾ ਤਾਂ।
ਅੱਛਾ, ਤੁਸੀਂ ਬਾਬਾ ਦੀਪ ਸਿੰਘ ਜੀ ਦਰ ਨੂੰ ਆਪਣਾ ਪੇਕਾ ਘਰ ਕਹਿੰਦੇ ਹੋ?
ਮੈਂ ਆਪਣਾ ਪੇਕਾ ਘਰ ਕਹਿੰਦੀ ਹਾਂ ਸ਼ੁਰੂ ਤੋਂ ਹੀ। ਕਾਫੀ ਸਾਲ ਹੋ ਗਏ ਸਾਨੂੰ ਇੱਥੇ ਆਂਦਿਆਂ ਨੂੰ, 2003 ਦੇ ਅਸੀਂ ਆਉਂਦੇ ਹਾਂ।
ਬਾਬਾ ਜੀ ਕੋਲੋਂ ਪੇਕਿਆਂ ਵਾਲਾ ਪਿਆਰ ਮਿਲਦਾ?
ਪੂਰਾ ਪੂਰਾ। ਮੈਂ ਇੱਥੇ ਤੁਸੀਂ ਮੰਨੋਗੇ ਨਹੀਂ, ਇਸ ਜਿੰਨੇ ਵੀ ਇਹ ਸਾਰੇ ਭਤੀਜੇ ਨੇ ਤੇ ਨਾਲੇ ਬ੍ਰਦਰ ਨੇ, ਸਾਰੇ ਭਰਾ ਨੇ, ਤੇ ਕੋਈ ਮੈਂ ਗੱਲ ਵੱਡੇ ਭਾਈ ਸਾਹਿਬ ਵੀ ਨੇ ਨਾ, ਉਹ ਵੀ ਕਹਿਣਗੇ ਸ਼੍ਰੀ ਭੂਆ ਜੀ ਆਏ ਨੇ।
ਅੱਛਾ ਜੀ।
ਤੇ ਹਾਂ, ਉਹ ਕਹਿਣਗੇ ਭੂਆ ਜੀ ਤੁਸੀਂ ਜੋ ਮਰਜ਼ੀ ਲਓ, ਤੁਹਾਨੂੰ ਕੋਈ ਨਾ ਨਹੀਂ। ਤੇ ਮੈਂ ਵੀ ਅੱਗੋਂ ਕਹਿ ਦਿੰਦੀ ਕਿ ਸਾਡੇ ਪੇਕਾ ਘਰ ਹੈ, ਇੰਨਾ ਅਸੀਂ ਭਰਾਵਾਂ ਨੂੰ ਅਜੇ ਹੱਕ ਨਹੀਂ ਦਿੱਤਾ ਹੋਇਆ ਕਿ ਸਾਰਾ ਕੁਝ ਤੁਹਾਨੂੰ ਦੇ ਦਈਏ।
ਮਤਲਬ ਇੰਨਾ ਪਿਆਰ ਹੈ ਗੁਰੂ
ਇੰਨਾ ਬਹੁਤ ਬਹੁਤ ਬਹੁਤ, ਮਤਲਬ ਕਿ ਇੱਥੇ ਆ ਕੇ ਸਾਨੂੰ ਲੱਗਦਾ ਹੀ ਨਹੀਂ। ਚਾਹੇ ਤੁਸੀਂ ਮੰਨੋਗੇ ਨਹੀਂ ਕਿ ਮੈਂ ਘਿਓ ਦਾ ਪੀਪਾ ਵੀ ਇੱਥੇ ਦੇ ਦੇਵਾਂ ਨਾ ਤੇ ਕਿਸੇ ਦੀ ਹਿੰਮਤ ਨਹੀਂ ਹੈਗੀ ਕੋਈ ਕਹਿ ਦੇਵੇ ਕਿ ਨਹੀਂ ਦੇਣਾ।
ਨਹੀਂ, ਫਿਰ ਪੇਕਾ ਦਾ ਪੇਕਾ ਪਰਿਵਾਰ ਗਿਆ, ਇੰਨਾ ਹੱਕ ਤਾਂ ਬਣਦਾ ਹੀ।
ਹਾਂ, ਨਹੀਂ, ਪੂਰਾ ਹੱਕ ਹੈ, ਪੂਰਾ ਹੈ, ਮਤਲਬ ਕਿ ਲਈਦਾ ਪਿਆਰ ਇੱਥੋਂ। ਹਾਂ, ਸਾਰੇ ਪਿਆਰ ਨਾਲ ਰਹਿੰਦੇ ਨੇ, ਹਨਾ, ਪਿਆਰ ਨਾਲ ਬੋਲਦੇ ਨੇ, ਤੇ ਹੋਰ ਆਪਾਂ ਨੂੰ ਕੀ ਚਾਹੀਦਾ, ਹਨਾ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਇੰਦਰਪਾਲ ਸਿੰਘ ਜੀ।
ਇੱਥੇ ਲੁਧਿਆਣੇ ਦੇ ਹੀ ਹੋ?
ਜੀ ਜੀ।
ਤੁਸੀਂ ਹਰ ਵਾਰੀ ਆ ਕੇ ਇੱਥੇ ਸੇਵਾ ਕਰਦੇ ਹੋ?
ਬਾਬਾ ਕਰਾਉਂਦਾ ਜੀ, ਅਸੀਂ ਕੌਣ ਹੁੰਦੇ ਕਰ।
ਜੀ, ਇਹ ਸਾਰੇ ਨੌਜਵਾਨ ਵੀ ਨਾਲ ਜੁੜੇ ਹੋਏ ਨੇ, ਸੇਵਾ ਕਰਦੇ।
ਬਿਲਕੁਲ ਬਿਲਕੁਲ।
ਇਹ ਬੜੀ ਵੱਡੀ ਗੱਲ ਹੈ, ਅੱਜ ਕੱਲ੍ਹ ਅਸੀਂ ਨੌਜਵਾਨਾਂ ਨੂੰ ਇਸ ਪਾਸੇ ਜੋੜਦੇ ਹਾਂ, ਪਰ ਇੱਕ ਪਾਸੇ ਚੁਪਹਿਰਾ ਸਾਹਿਬ ਨੂੰ ਨਿੰਦਣ ਵਾਲੇ ਲੋਕ ਵੀ ਬੜੇ ਆ ਗਏ।
ਬੜੇ ਹੈਗੇ ਜੀ, ਬੜੇ ਲੋਕੀ ਕਹਿੰਦੇ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਐਸੇ ਬਹਾਨੇ ਸੰਗਤ ਪਾਠ ਤਾਂ ਕਰਦੀ ਹੈ ਨਾ। ਇਹ ਚੁਪਹਿਰੇ ਨੂੰ ਕਿੰਤੂ ਪਰੰਤੂ ਕਰਦੇ ਨੇ। chopehrasahib ਤੁਸੀਂ ਨਹੀਂ ਮੰਨਦੇ ਨਾ ਮੰਨੋ, 4 ਘੰਟੇ ਸੰਗਤ ਬਹਿ ਕੇ ਪਾਠ ਤਾਂ ਕਰਦੀ ਹੈ ਨਾ, ਤੁਸੀਂ ਇਸ ਪਾਸੇ ਚੱਲ ਪਓ, ਇਹਨੂੰ ਪੋਜ਼ਿਟਿਵ ਲੈਣਾ ਚਾਹੀਦਾ। ਹਾਂਜੀ।
ਤੇ ਤੁਸੀਂ ਇੱਥੇ ਆ ਕੇ ਕਿੰਨਾ ਕੁ ਆਨੰਦ ਆਉਂਦਾ ਜਦੋਂ ਸੇਵਾ ਕਰਦੇ ਹੋ?
ਕਿਰਪਾ ਹੈ ਜੀ ਮਾਲਕ ਦੀ, ਬਸ ਕਰਾਈ ਜਾਂਦਾ ਮਾਲਕ ਅਸੀਂ।
ਕਿੰਨੇ ਸਮੇਂ ਤੋਂ ਆ ਰਹੇ ਹੋ?
ਮੈਂ ਤਾਂ ਹੋ ਗਏ 4-5 ਸਾਲ ਹੋ ਗਏ, 5 ਸਾਲ।
ਵੀਰੇ, ਤੁਸੀਂ ਕਿੱਥੋਂ ਆ ਰਹੇ ਹੋ?
ਮੈਂ ਲੁਧਿਆਣੇ ਤੋਂ ਹੀ ਹਾਂ ਜੀ, ਦੁਗਰੀ ਚੋਂ। ਕਾਫੀ ਸਾਲ ਹੋ ਗਏ ਸੇਵਾ ਨਿਭਾਉਂਦੇ ਨੂੰ, ਮਹਾਰਾਜ ਆਪ ਸੇਵਾ ਲੈ ਰਹੇ ਨੇ, ਬਹੁਤ ਕਿਰਪਾ ਹੈ ਜੀ ਵਾਹਿਗੁਰੂ ਜੀ ਦੀ, ਬਹੁਤ ਕਿਰਪਾ।
ਤੇ ਸਾਰੇ ਨੌਜਵਾਨ ਵੀਰ ਤੁਸੀਂ ਇਕੱਠੇ ਹੋ ਕੇ ਸੇਵਾ ਕਰਦੇ ਹੋ?
ਹਾਂਜੀ ਹਾਂਜੀ, ਸਾਰੇ ਰਲ ਕੇ ਹਰ ਬੁੱਧਵਾਰ ਜੀ ਲੰਗਰ ਦੀ ਸੇਵਾ ਕਰੀਦੀ ਹੈ, ਮਹਾਰਾਜ ਕਰਵਾ ਰਹੇ ਨੇ, ਆਪਾਂ ਕਰ ਰਹੇ ਹਾਂ ਵਾਹਿਗੁਰੂ।
ਕਿੰਨਾ ਕੁ ਆਨੰਦ ਆਉਂਦਾ ਸੇਵਾ ਕਰਕੇ?
ਬਹੁਤ ਆਨੰਦ ਹੈ ਜੀ, ਕਿਰਪਾ ਹੈ ਇਹਨਾਂ ਦੀ ਬਿਲਕੁਲ।
ਗਰਮੀ ਨਹੀਂ ਲੱਗਦੀ ਤੁਹਾਨੂੰ?
ਗਰਮੀ ਜੀ ਆਪੇ ਮਹਾਰਾਜ ਹੁਕਮ ਕਰਦੇ ਨੇ, ਪਹੁੰਚ ਜੀਦਾ ਹੈ, ਸੇਵਾ ਲੈਂਦੇ ਨੇ, ਆਪਾਂ ਦੇ ਦਈਦੀ ਹੈ, ਬਿਲਕੁਲ ਸਾਡਾ।
ਚਲੋ, ਪੈਰ ਨਹੀਂ ਸੜਦੇ?
ਕਿਰਪਾ ਹੈ ਜੀ, ਬਿਲਕੁਲ ਵੀ ਨਹੀਂ ਮਹਿਸੂਸ ਹੀ ਨਹੀਂ ਹੁੰਦਾ, ਸੇਵਾ ਕਰਦੇ ਕੋਈ ਮਹਿਸੂਸ ਨਹੀਂ ਹੁੰਦਾ।
ਮਤਲਬ ਧਿਆਨ ਸੇਵਾ ਵੱਲ ਹੈ।
ਬਿਲਕੁਲ ਬਿਲਕੁਲ, ਗੁਰੂ ਸਾਹਿਬ ਦੀ ਕਿਰਪਾ ਹੈ ਜੀ, ਅਪਾਰ ਕਿਰਪਾ ਉਹਨਾਂ ਦੀ, ਬਿਲਕੁਲ ਖੁਸ਼।
ਹਰ ਵਾਰੀ ਆਉਂਦੇ ਹੋ?
ਹਾਂਜੀ ਹਾਂਜੀ, ਹਰ ਵਾਰੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਇਕਬਾਲ ਸਿੰਘ।
ਕਿੱਥੋਂ ਆਏ ਹੋ?
ਇੱਥੇ ਲੁਧਿਆਣੇ।
ਅੱਛਾ, ਤੁਸੀਂ ਇਹ ਡਸਟਬਿਨ ਦੀ ਸੇਵਾ ਕਰ ਰਹੇ ਹੋ। ਲੋਕ ਕਹਿੰਦੇ ਨੌਜਵਾਨ ਮੁੰਡੇ ਜਿਹੜੇ ਹੁੰਦੇ ਘਰ ਕਈ ਵਾਰ ਭਾਂਡਾ ਵੀ ਨਹੀਂ ਚੱਕਦੇ, ਇੱਥੇ ਆ ਕੇ ਤੁਸੀਂ ਡਸਟਬਿਨ ਦੀ ਸੇਵਾ ਕਰ ਰਹੇ ਹੋ।
ਇੱਥੇ ਆ ਕੇ ਕੀ ਘਰੇ ਵੀ ਆਪਣਾ ਸਾਰੇ ਪਾਸੇ ਹੀ ਹੈ।
ਅੱਛਾ, ਬਾਬਾ ਜੀ ਨਾਲ ਇੰਨਾ ਪਿਆਰ ਹੈ ਜਿਹੜਾ ਤੁਸੀਂ ਇੱਥੇ ਆ ਕੇ ਜੂਠਾਂ ਚੱਕਣ ਦਾ ਵੀ ਸੇਵਾ ਕਰਦੇ ਹੋ।
ਜਿੰਨੀ ਸੇਵਾ ਕਰਵਾਣੀ ਮਾਲਕ ਨੇ ਕਰਾ ਲੈਣੀ ਹੈ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਮੈਨੂੰ ਹੋ ਹੀ ਗਏ 4-5 ਹਫ਼ਤੇ ਤੋਂ ਵੱਧ ਹੋ ਗਏ।
ਅੱਛਾ, ਤੇ ਸੇਵਾ ਕਰਕੇ ਆਨੰਦ ਆਉਂਦਾ?
ਪਤਾ ਹੀ ਨਹੀਂ ਲੱਗਦਾ ਜੀ।
ਅੱਛਾ, ਨਹੀਂ ਨੀਚੇ ਜਦੋਂ ਤੁਸੀਂ ਦਲਦਲ ਮੱਚੀ ਹੁੰਦੀ ਹੈ, ਕਈ ਵਾਰੀ ਵੀ ਚਿੱਕੜ ਪਿਆ ਹੁੰਦਾ ਤੇ ਤੁਸੀਂ ਨੀਚੇ ਬੋਤਲਾਂ ਚੱਕਦੇ ਹੋ, ਡੂਨੇ ਚੱਕਦੇ ਹੋ, ਮਨ ਨੂੰ ਕਰੀਸ਼ ਨਹੀਂ ਆਉਂਦੀ?
ਜਮਾਂ ਨਹੀਂ।
ਡਸਟਬਿਨ ਚੱਕਦੇ ਹੋ, ਕਰੀਸ਼ ਨਹੀਂ ਆਉਂਦੀ?
ਨਹੀਂ ਜੀ ਨਹੀਂ।
ਅੱਛਾ ਵੀਰੇ, ਤੁਸੀਂ ਕਦੋਂ ਤੋਂ ਕਰ ਰਹੇ ਹੋ ਸੇਵਾ?
ਹਾਂਜੀ, ਮੈਨੂੰ ਜੀ 4-5 ਮਹੀਨੇ ਹੋਏ ਜੀ। ਹਾਂਜੀ।
ਤੇ ਕਿੰਨਾ ਕੁ ਆਨੰਦ ਆਉਂਦਾ ਸੇਵਾ?
ਮੈਨੂੰ ਤਾਂ ਬਹੁਤ ਆਉਂਦਾ ਜੀ।
ਅੱਛਾ, ਤੇ ਡਸਟਬਿਨ ਦੀ ਸੇਵਾ ਹੀ ਕਰਦੇ ਹੋ?
ਹਾਂਜੀ, ਮੈਂ ਹਰ ਵਾਰ ਡਸਟਬਿਨ ਦੀ ਸੇਵਾ ਕਰਨੀ ਸੀ ਦੋਨਾਂ ਵੀਰਾਂ ਨੇ।
ਅੱਛਾ ਜੀ।
ਹਾਂਜੀ।
ਤੇ ਕਿੰਨਾ ਕੁ ਆਨੰਦ ਆਉਂਦਾ ਜਦੋਂ ਤੁਸੀਂ ਕਹਿੰਦੇ ਨਾ ਚਿੱਕੜ, ਜਿਵੇਂ ਪਿੱਛੇ ਚਿੱਕੜ ਲੱਗਾ ਹੋਇਆ ਤੇ ਤੁਸੀਂ ਵਿੱਚੋਂ ਡੂਨੇ ਪੱਤਰੇ ਚੱਕਦੇ ਹੋ?
ਸਾਨੂੰ ਜਿੰਨਾ ਮੈਂ ਗੰਦਾ ਹੋਵੇ ਉਨਾ ਜ਼ਿਆਦਾ ਆਨੰਦ ਆਉਂਦਾ ਸਾਨੂੰ। ਹਾਂਜੀ।
ਮਤਲਬ ਕਿਹਾ ਜਾਂਦਾ ਕਿ ਉਹਦੇ ਨਾਲ ਜਿਵੇਂ ਲੋਕ ਕਹਿੰਦੇ ਨਾ ਵੀ ਆਪਣੇ ਪਾਪ ਧੋਤੇ ਜਾਂਦੇ ਆ, ਉਹੀ ਹਿਸਾਬ ਆ।
ਉਹੀ ਹਿਸਾਬ ਹੈ ਜੀ।
ਤੁਸੀਂ ਹਰ ਵਾਰੀ ਆਉਂਦੇ ਹੋ?
ਹਾਂਜੀ।
ਤੇ ਅੱਗੋਂ ਵੀ ਆਉਣ ਦਾ ਕੋਸ਼ਿਸ਼ ਹੈ?
ਹਾਂਜੀ ਹਾਂਜੀ ਹਾਂਜੀ, ਤੇ ਆ ਕੇ ਇਹੀ ਸੇਵਾ ਹੁੰਦੀ ਸਾਡੀ।
ਅੱਛਾ।
ਹਾਂਜੀ, ਮੈਂ ਕਾਲਜ ਤੋਂ ਆ ਕੇ ਫਿਰ ਮੈਂ ਸਿੱਧਾ ਇੱਥੇ, ਕਾਲਜ ਤੋਂ ਬਾਅਦ ਫਿਰ ਨਾਲ ਹੀ ਇੱਥੇ ਆ ਕੇ ਮੈਂ ਸੇਵਾ ਸ਼ੁਰੂ ਕਰ ਦਿੰਦਾ।
ਕਿਹੜੇ ਕਾਲਜ ਪੜ੍ਹਦੇ?
ਮੈਂ ਗਵਰਨਮੈਂਟ ਕਾਲਜ ਆਫ ਈਸਟ ਪੜ੍ਹਦਾ।
ਅੱਛਾ ਜੀ।
ਹਾਂਜੀ।
ਤੇ ਲੁਧਿਆਣੇ ਦੇ ਹੀ ਹੋ?
ਹਾਂਜੀ ਹਾਂਜੀ, ਮੈਂ ਆਉਂਦਾ ਚੰਡੀਗੜ੍ਹ ਰੋਡ ਤੋਂ ਆਉਣਾ ਜੀ।
ਠੀਕ ਹੈ।
ਮੈਂ ਚੰਡੀਗੜ੍ਹ ਰੋਡ ਤੋਂ।
ਠੀਕ ਹੈ, ਕਾਲਜ ਬੰਕ ਕਰਕੇ ਆਉਂਦੇ ਹੋ ਜਾਂ ਕਾਲਜ ਤੋਂ ਬਾਹਰ?
ਕਾਲਜ ਤੋਂ 1 ਵਜੇ ਛੁੱਟੀ ਹੋ ਜਾਂਦੀ ਮੈਨੂੰ, ਮੈਂ 1 ਵਜੇ ਸਿੱਧਾ ਇੱਧਰ ਹੀ ਆਉਣਾ, ਮੈਂ ਘਰੇ ਨਹੀਂ ਜਾਂਦਾ ਫਿਰ।
ਅੱਛਾ।
ਮੈਂ ਘਰ ਨਹੀਂ ਜਾਂਦਾ ਫਿਰ, ਕਾਲਜ ਤੋਂ ਮੈਨੂੰ 15 ਕੁ ਮਿੰਟ ਲੱਗਦੇ ਨੇ, 1:15 ਤੱਕ ਮੈਂ ਇੱਥੇ ਆ ਜਾਂਦਾ। ਫਿਰ ਉਸ ਤੋਂ ਬਾਅਦ ਇਹ ਸੇਵਾ ਸ਼ੁਰੂ ਕਰ ਦਿੰਦਾ।
ਚੰਗੇ ਪਾਸੇ ਲੱਗੀ ਹੋਈ ਹੈ। ਚੁਪਹਿਰਾ ਸਾਹਿਬ ਨੂੰ ਜਿਹੜੇ ਨਿੰਦਦੇ ਨੇ ਉਹਨਾਂ ਨੂੰ ਵੀ ਇੱਕ ਕਰਾਰਾ ਤਮਾਚਾ ਹੈ, ਕਿਉਂਕਿ ਇਹ ਨੌਜਵਾਨ ਵੀਰ ਜਿਹੜੇ ਨੌਜਵਾਨੀ ਸਾਂਭ ਰਹੇ ਨੇ ਆਪਣੀ ਤੇ ਸਾਡੀ ਪੰਜਾਬੀਅਤ ਵੀ ਸਾਂਭ ਰਹੇ ਨੇ। ਸੋ ਅਸੀਂ ਗੱਲਬਾਤ ਕਰਦੇ ਹਾਂ, ਨਾਲ ਅੰਕਲ ਵੀ ਖੜੇ ਨੇ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ, ਉਸ ਤੋਂ ਬਾਅਦ ਗੁਰੂ ਗ੍ਰੰਥ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਕਰਦਾ, ਫਿਰ ਸਰਦਾਰ ਬਿੰਦਰਾ ਸਾਹਿਬ, ਹਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਸੰਗਤ ਨੂੰ ਸਾਰੇ ਗੁਰੂ ਨਾਲ ਜੋੜਿਆ ਆ ਪਰਿਵਾਰ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਸੰਗਤ ਇਦਾਂ ਹੀ ਸਮੁੰਦਰ ਚੱਲਦਾ ਰਹੂਗਾ, ਵੱਧਦਾ ਰਹੂਗਾ, ਸੰਗਤ ਨਾਮ ਜਪਦੀ ਰਹੂਗੀ, ਠੀਕ ਹੈ। ਨਹੀਂ ਜਿਹੜੇ ਲੰਗਰ ਚੱਲਦੇ ਆ, ਬੀਬੀਆਂ ਲਾਉਂਦੀਆਂ ਨੇ, ਸਾਡੀਆਂ ਭੈਣਾਂ ਜਾਂ ਸਾਡੇ ਵੀਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਗਰੀਬਾਂ ਵਾਸਤੇ।
ਇੰਨੀ ਗਰਮੀ 'ਚ ਵੀ ਜਦੋਂ ਸੇਵਾਦਾਰ ਸੇਵਾ ਕਰਦੇ ਨੇ, ਉਹਨਾਂ ਨੂੰ ਕਹਿੰਦੇ ਨਾ ਗਰਮੀ ਟਸ ਤੋਂ ਮਸ ਨਹੀਂ ਕਰ ਪਾਉਂਦੀ।
ਨਹੀਂ, ਕੁਛ ਨਹੀਂ ਹੁੰਦਾ ਜੀ, ਮਹਾਰਾਜ ਸਾਰੀ ਕਿਰਪਾ ਜੀ ਉਹਨਾਂ ਦੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਇੰਨੀ ਕਿਰਪਾ ਜੀ। ਦੇਖੋ ਸੰਗਤ ਧੁੱਪ 'ਚ ਵੀ ਖੜੀ ਆ, ਕੋਈ ਉਹਨਾਂ ਨੂੰ ਇਹੋ ਜਿਹੀ ਗੱਲ ਨਹੀਂ ਹੈ, ਮਹਾਰਾਜ ਦੀ ਸ਼ਕਤੀ ਆ ਪੂਰੀ, ਉਹਨਾਂ ਦੀ ਕਿਰਪਾ ਦੇ ਨਾਲ ਹੀ ਸੰਗਤ ਪਾਠ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦੇ?
ਮੈਨੂੰ 17 ਸਾਲ ਹੋ ਗਏ।
ਅੱਛਾ।
ਮੈਂ 1970 ਦਾ ਆਇਆ ਹੋਇਆ, ਇੰਟੀਰੀਅਰ ਏਰੀਆ, ਜੰਗਲ ਏਰੀਆ ਹੁੰਦਾ ਸੀ, ਹੁਣ ਇੱਥੇ ਗੁਰੂ ਮਹਾਰਾਜ ਦੇ ਚਰਨ ਪਏ ਨੇ, ਇਹ ਸਮੁੰਦਰ ਏਰੀਆ ਬਣਿਆ ਹੋਇਆ ਹੈ, ਸਮੁੰਦਰ ਏਰੀਆ ਬਣਿਆ, ਇਹ ਬਣਿਆ ਰਹੂਗਾ, ਇਹ ਨਦੀਆਂ ਵਗਦੀਆਂ ਰਹਿਣਗੀਆਂ, ਗੁਰੂ ਮਹਾਰਾਜ ਦੇ ਦਰ ਤੇ ਸੰਗਤ ਆਉਂਦੀ ਰਹੂਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜਿਨ੍ਹਾਂ ਦੇ ਦੁੱਖ ਦੂਰ ਹੁੰਦੇ ਆ, ਉਹ ਵੀ ਆਉਂਦੇ ਆ। ਬਹੁਤ ਦੂਰੋਂ ਦੂਰੋਂ ਅਸੀਂ ਸੁਣਿਆ ਸੰਗਤ ਤੋਂ, ਕੋਈ ਜਲੰਧਰੋਂ ਆਇਆ, ਕੋਈ ਅੰਮ੍ਰਿਤਸਰੋਂ ਆਇਆ, ਕੋਈ ਸਰਹੰਦ ਤੋਂ ਆਇਆ, ਕੋਈ ਪਟਿਆਲੇ ਤੋਂ। ਬਹੁਤ ਸੰਗਤ ਆਉਂਦੀ ਆ ਵੀ ਸਾਡੇ ਦੁੱਖ ਟੁੱਟਦੇ ਆ, ਸਾਨੂੰ ਆਹ ਦੁੱਖ ਆ, ਅਸੀਂ ਤਾਂ ਪਟਿਆਲੇ ਤੋਂ ਆਏ ਆ। ਮਹਾਰਾਜ ਦੀ ਬਹੁਤ ਕਿਰਪਾ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਮੇਰੀ ਗਰੀਬ ਦੀ ਬਾਤ ਸੁਣੀ।
ਸੋ ਸੰਗਤ ਦੇ ਵਿੱਚ ਦੇਖਿਆ ਤੁਸੀਂ ਕਿ ਜਿਹੜੇ ਸੰਗਤਾਂ ਨੇ ਅਲੱਗ-ਅਲੱਗ ਤਰ੍ਹਾਂ ਦੀ ਵਿਲੱਖਣ ਜਿਹੜੀ ਸੇਵਾ ਕਰ ਰਹੇ ਹੈ। ਕੋਈ ਪੱਖੀ ਝੱਲ ਰਿਹਾ ਹੈ, ਕੋਈ ਪਾਣੀ ਦੀ ਸੇਵਾ ਕਰ ਰਿਹਾ, ਕੋਈ ਘਰੋਂ ਲੰਗਰ ਪ੍ਰਸ਼ਾਦੇ ਬਣਾ ਕੇ ਲੈ ਕੇ ਆ ਰਿਹਾ, ਕੋਈ ਡਸਟਬਿਨ ਦੀ ਸੇਵਾ ਕਰ ਰਿਹਾ। ਹਰ ਤਰ੍ਹਾਂ ਦੀ ਜਿਹੜੇ ਸੰਗਤਾਂ ਇੱਥੇ ਸੇਵਾ ਕਰ ਰਹੀਆਂ, ਮਨੋਂ ਤਨੋਂ ਹੋ ਕੇ ਇੱਥੇ ਸੇਵਾ ਕਰ ਰਹੀਆਂ ਨੇ। ਸੋ ਸੰਗਤਾਂ ਦਾ ਇਦਾਂ ਹੀ ਜਿਹੜਾ ਸੰਗਤਾਂ ਨੂੰ ਬਲ ਮਿਲਣਾ ਚਾਹੀਦਾ ਹੈ। ਸੋ ਸਾਰਿਆਂ ਨੂੰ ਪਿਆਰ ਬਖਸ਼ਣਾ ਚਾਹੀਦਾ ਹੈ। ਗੁਰੂ ਸਾਹਿਬ ਇਦਾਂ ਹੀ ਸਭ ਨੂੰ ਪਿਆਰ ਬਖਸ਼ਦੇ ਰਹਿਣ ਤੇ ਆਪਣੀਆਂ ਸਭ ਦੀਆਂ ਜਿਹੜੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਰਹਿਣ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ Great Punjab TV ਦੇ ਨਾਲ।